ਤੁਹਾਨੂੰ ਦੱਸ ਨਹੀਂ ਸਕਦਾ। ਨਾਮੀ ਰਾਗੀ ਆ ਜੀ ਇਹ। ਕੀ ਕਰਦਾ ਨਾਮੀ ਰਾਗੀ? ਦੱਸੋ ਮੈਨੂੰ, ਕੀ ਕਰਦਾ ਨਾਮੀ ਰਾਗੀ? ਕਿਹੜੇ ਗਰੀਬ ਦੇ ਘਰ ਜਾ ਕੇ ਨਾਮੀ ਰਾਗੀ ਨੇ, ਕਿਹੜੇ ਗਰੀਬ ਦੇ ਘਰ ਜਾ ਕੇ ਨਾਮੀ ਰਾਗੀ ਨੇ ਕੀਰਤਨ ਕਰ ਦਿੱਤਾ? ਜਦੋਂ ਐਦਾਂ ਦੇ ਨਾਮੀ ਹੁੰਦੇ ਸੀ ਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਵੱਡੇ ਵੱਡੇ ਨਾਮ ਵਾਲਿਆਂ ਨੂੰ, ਵੱਡੇ ਵੱਡੇ ਨਾਮ ਵਾਲਿਆਂ ਨੂੰ, ਹੰਕਾਰੀਆਂ ਨੂੰ ਆਪਣੀ ਜੂਹ ਨਹੀਂ ਟੱਪਣ ਦਿੰਦੇ ਸੀ। ਜੂਹ ਸਮਝਦੇ ਆ? ਆਪਣੀ ਕੁੱਲੀ ਦੇ ਲਾਗੇ ਜਿੰਨਾ ਉਹਦਾ ਦਾਇਰਾ ਹੁੰਦਾ ਸੀ ਆਪਣੇ ਲੋਕਾਂ ਦਾ, ਉਹਨੂੰ ਉਸ ਦਾਇਰੇ 'ਚ ਵੜਨ ਨਹੀਂ ਦਿੰਦੇ ਸੀ, ਬਾਹਰ ਰੱਖਦੇ ਸੀ ਨਾਮੀ ਰਾਗੀਆਂ ਨੂੰ ਤੇ ਨਾਮੀ ਲੋਕਾਂ ਨੂੰ। ਪਰ ਅੱਜ ਸਾਡੇ ਹਾਲਾਤ ਇੱਥੇ ਤੱਕ ਗਰਕ ਚੁੱਕੇ ਨੇ ਕਿ ਅਸੀਂ ਨਾਮੀ ਬੰਦਿਆਂ ਨੂੰ, ਨਾਮੀ ਬੰਦਿਆਂ ਨੂੰ, ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਅਸੀਂ ਬਹੁਤ ਉੱਚੇ ਆ। ਸਤਿਗੁਰੂ ਰਵਿਦਾਸ ਮਹਾਰਾਜ ਦਾ ਸਿਧਾਂਤ ਆ ਇਹ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਆ। ਅਗਰ ਕੋਈ ਵੀ ਮਨੁੱਖ ਇਹਦੇ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਕਰੂਗਾ ਤੇ ਸੁਣ ਲਓ ਫਿਰ ਧਿਆਨ ਦੇ ਨਾਲ, ਗੁਰੂ ਕਿ ਗੁਰੂ ਕਿੱਥੇ ਖੜਾ? ਮੈਨੂੰ ਤੁਹਾਡਾ ਨਹੀਂ ਪਤਾ ਤੁਸੀਂ ਕਿੱਥੇ ਖੜੇ ਆ, ਪਰ ਮੈਨੂੰ ਪਤਾ ਮੇਰਾ ਗੁਰੂ ਕਿੱਥੇ ਖੜਾ। ਸੁਣ ਲਓ ਧਿਆਨ ਦੇ ਨਾਲ। ਮੈਂ ਬਹੁਤ ਪਰੇਸ਼ਾਨੀ ਦੇ ਵਿੱਚ ਵੀਡੀਓ ਬਣਾ ਰਿਹਾ ਹਾਂ, ਮੇਰਾ ਦਿਮਾਗ, ਮੇਰਾ ਮਨ ਕੰਟਰੋਲ 'ਚ ਨਹੀਂ ਹੈਗਾ, ਯਾਦ ਰੱਖ ਲਿਓ।